ਇਹ ਚਾਰ ਵਰਡ ਹੈ, ਦੇਖਣ ਨੂੰ ਲੱਗ ਰਹੇ ਆ ਹਾਥ, ਹਾਰਟ, ਹਰਟ, ਹਾਥ। ਪ੍ਰੋਨੰਸੀਏਸ਼ਨ ਵੀ ਜ਼ਿਆਦਾ ਫਰਕ ਨਹੀਂ ਹੈਗਾ, ਸਪੈਲਿੰਗ ਦਾ ਫਰਕ ਹੈ, ਲੇਕਿਨ ਮੀਨਿੰਗ ਦਾ ਬਹੁਤ ਫਰਕ ਆ। ਇਹ ਹਾਥ ਦਾ ਮਤਲਬ ਹੁੰਦਾ ਆ ਹੈਜ਼ ਜਾਂ ਹੈਵ। ਤੁਸੀਂ ਬਿਬਲੀਕਲ ਲੈਂਗੁਏਜ ਜਦੋਂ ਤੁਸੀਂ ਬਾਈਬਲ ਪੜ੍ਹੋਗੇ ਜਾਂ ਤੁਸੀਂ ਪੁਰਾਣੀਆਂ ਜਿਹੜੇ ਇੰਗਲਿਸ਼ ਦੇ ਗ੍ਰੰਥ ਹੈ ਉਹਨੂੰ ਪੜ੍ਹੋਗੇ, ਤਾਂ ਤੁਸੀਂ ਦੇਖੋਗੇ ਕਿ ਉੱਥੇ ਹੈਜ਼ have ਦੀ ਜਗ੍ਹਾ ਹਾਥ ਲਿਖਿਆ ਹੋਇਆ ਹੈ। ਸੋ ਤੁਸੀਂ ਜਦੋਂ ਵੀ ਕਿਤੇ ਪੜ੍ਹੋ ਤਾਂ ਦੇਖੋ ਇਹਦਾ ਮਤਲਬ ਹੁੰਦਾ ਹੈਜ਼ ਜਾਂ ਹੈਵ। ਔਰ ਆਹ ਹਰਟ ਕੀ ਹੈ? ਓਬਵੀਅਸਲੀ ਸਾਰੇ ਜਾਣਦੇ ਆ, ਹਰਟ ਮੀਨਸ ਦਿਲ ਨੂੰ ਕਹਿੰਦੇ ਆ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਆ ਗਿਆ ਹਰਟ, ਹਰਟ ਮੀਨਸ ਹੁੰਦਾ ਆ ਕਿਸੇ ਦਾ ਦਿਲ ਦੁਖਾਉਣਾ। ਇਹ ਹਰਟ ਵਰਬ ਆ, ਦਿਲ ਦੁਖਾਉਣਾ। ਅੱਛਾ, ਫਿਰ ਕਹਿੰਦੇ ਕਿ don't hurt anybody. Hurt ਮਤਲਬ ਦਿਲ ਦੁਖਾਉਣਾ, ਕਿਸੇ ਦਾ ਦਿਲ ਨਾ ਦੁਖਾਓ। ਤੇ ਚੌਥਾ ਵਾਲਾ ਜਿਹੜਾ ਹਰਥ ਆ, ਹਰਥ ਦਾ ਮਤਲਬ ਹੁੰਦਾ ਆ ਚੁੱਲ੍ਹਾ। ਤੁਸੀਂ ਦੇਖਿਆ ਟ੍ਰੈਡੀਸ਼ਨਲ ਵੇ ਆਫ ਕੁਕਿੰਗ ਕਿਹੜੀ ਆ, ਜਿਹੜੇ ਆਪਾਂ ਪਹਿਲਾਂ ਚੁੱਲ੍ਹਾ, ਹੁਣ ਵੀ ਹੈਗੇ ਕੁਝ ਪਿੰਡਾਂ ਵਿੱਚ ਜਿਹੜੇ ਚੁੱਲ੍ਹੇ ਆਪਾਂ ਬਣਾਉਂਦੇ ਆ। ਸੋ ਤੁਸੀਂ ਡਿਫਰੈਂਸ ਦੇਖਿਆ। Thank you so much.